ਤਾਂ ਕਦੇ ਬੈੱਡ ਬਣ ਗਈ।
ਇਹ ਬਣ ਗਈ ਰੈਸਪੀ। ਰੈਸਪੀ ਕਾਹਦੀ ਹੈ, ਤੁਹਾਨੂੰ ਹੁਣ ਦੱਸਾਂਗੇ। ਵੀਡੀਓ ਕੈਰੀ ਕਰਿਓ, ਦੇਖੀ ਜਾਇਓ ਕੀ ਕੀ ਚੀਜ਼ ਪਾਈ ਆ। ਦਰਦਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਬਸ ਇਹਨੂੰ ਨੂੰ ਗਾਹਾਂ ਆਲੇ ਦੁਆਲੇ ਨਾਲ ਲਾ।
ਕੀ ਕੀ ਚੀਜ਼ ਪਾਉਣੀ ਹੈ ਇਹ 'ਚ, ਹੁਣ ਤੁਸੀਂ ਵੀਡੀਓ 'ਚ ਦੇਖਿਓ।
ਗਰਮ ਆ। ਲੈ ਦੁੱਧ ਦਵਾਂ ਤੇਰੇ ਪਾਪਾ ਨੂੰ, ਗਰਮ ਗਰਮ ਖਾ ਲੂਗਾ ਹੁਣ, ਫਿਰ ਠੰਡੀ ਨਹੀਂ ਸਵਾਦ ਲੱਗਣੀ ਇਹ।
ਆ ਜਾਓ ਕਰਾਂ।
ਸੱਜਣ ਘਿਓ
ਲਓ ਜੀ, ਹੁਣ ਅੱਜ ਆਪਾਂ ਤੁਹਾਨੂੰ ਇੱਕ ਨਵੀਂ ਰੈਸਪੀ ਦਿਖਾਉਣ ਲੱਗੇ ਹਾਂ।
ਬਣਾਈ ਤਾਂ ਸੀ ਉਸ ਦਿਨ ਵੀ ਤੀ, ਪਰ ਉਦੋਂ ਮੈਂ ਕੱਲੀ ਨਹੀਂ।
ਹਾਂ, ਰੈਸਪੀ ਬਹੁਤ ਵਧੀਆ, ਫੋਲੋ ਕਰਿਓ ਜੇ ਕਿਸੇ ਦੇ ਕੰਮ ਆ ਜਾਵੇ, ਕੰਮ ਆਉਣੇ ਵਾਲੀ ਚੀਜ਼ ਆ।
ਟਾਈਮ ਕਿੰਨਾ ਹੋਇਆ ਹੋਇਆ? ਨੌ ਵਜੇ ਹੋਏ ਕੱਟੇ।
ਨੌ ਕਿੱਥੇ ਵੱਜ ਗਏ? ਸਵਾ ਅੱਠ ਹੋਏ ਆ। ਇਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ? ਸਭ ਤੋਂ ਪਹਿਲਾਂ ਤੁਸੀਂ ਸਮਾਨ ਯਾਦ ਕਰੋ, ਜਾਂ ਮੈਂ ਕੱਢ ਦਿੰਦਾ ਕੀ ਕੱਢਣਾ। ਸੋ ਦੇਖੋ, ਇਹਦੇ ਵਾਸਤੇ ਕੀ ਚਾਹੀਦਾ।
ਸੋਚਦੇ ਤਾਂ ਹੋਣਗੇ, ਲੈਚੀਆਂ ਵੀ ਪਈਆਂ, ਨੂਨ ਮਿਰਚ ਵੀ ਪਿਆ।
ਸੋ ਲਓ, ਇਹਦੇ ਵਾਸਤੇ ਕਰਨਾ ਕੀ ਹੈ? ਸਭ ਤੋਂ ਪਹਿਲਾਂ ਇੱਕ ਕਿੰਨਾ ਪਾਉਣਾ?
ਇੱਕ ਚਮਚਾ।
ਇੱਕ ਚਮਚਾ ਪਾਉਣਾ ਦੇਸੀ ਘਿਓ ਦਾ। ਬਾਕੀ ਤੁਸੀਂ ਪਹਿਲਾਂ ਇਹ ਮੰਨ ਲਓ ਵੀ ਇੱਕ ਕਿਸਮ ਦਾ ਉਹ ਕਰ ਲੈਣਾ। ਸੋ ਲਓ,
ਬਲੇ ਜ਼ਿਆਦਾ ਦਿੱਤੇ ਪਏ ਆ। ਥੋੜਾ ਤਾਂ ਪਹਿਲਾਂ ਬਲ ਦਿੱਤਾ ਹੋਇਆ।
ਤਾਂ ਛੱਡ ਨਾ ਰਾਵਤ, ਘਮਾਈ ਚੱਲ। ਘਿਓ ਖੁਰ ਗਿਆ। ਇਹ ਮਾਂ ਪਿਓ ਡੇਲੀ ਡੇਲੀ ਤਾਜ਼ਾ ਬਣਾ ਕੇ ਖਵਾਉਂਦੀ ਆ ਮੈਨੂੰ।
ਬਸ ਜੇ ਸ਼ਾਮ ਨੂੰ ਨਹੀਂ ਮੁੱਕਦਾ, ਨਹੀਂ ਸਵੇਰੇ ਮੁੱਕਦਾ।
ਕੀ ਪਾਉਣਾ ਇਹ 'ਚ?
ਲੌਂਗ ਪਾਉਣੇ, ਲੌਂਗ
ਲੌਂਗ ਕੱਢਣੇ ਆ ਜੀ ਇਹ ਚੋਂ ਆਪਾਂ ਨੇ।
ਢੂਹੀ ਵਾਸਤੇ ਆਏ, ਗਰਦਨ ਗੁਰਦਨ ਵੀ ਦੁਖਦੀ ਆ ਕਿਸੇ।
ਢੂਹੀ ਦਰਦ, ਪੇਨ ਕਿਲਰ ਮੰਨ ਲਓ। ਕਿੰਨੇ ਪਾਉਣੇ ਆ?
ਚਾਰ ਪੰਜ ਪਾ ਸਾਨੂੰ ਵੀ ਦੱਸਿਆ।
ਹਾਂ,
ਇੱਕ, ਦੋ, ਤਿੰਨ, ਪੰਜ। ਮੈਂ ਤਾਂ ਸਾਰਾ ਕੁਝ ਗਿਣ ਕੇ ਹੀ ਪਾਉਂਦੀ ਹੁੰਦੀ ਹਾਂ।
ਲਓ, ਪੰਜ ਪਾਰਲੇ ਲਾਉਂਗਾ, ਹੋਰ ਪਾਲਾ ਇੱਕ ਅੱਧਾ ਪਾਉਣਾ?
ਨਾ ਨਾ, ਪੂਰੀ ਚੀਜ਼ ਹੁੰਦੀ ਆ।
ਹੋਰ ਫਿਰ ਥੋੜਾ ਜਿਹਾ ਕਰ ਲੈਸੀ ਨਹੀਂ ਪਾਉਣੀ?
ਹੈਂ? ਕੀ?
ਲੈਸੀ ਲੂਸੀ
ਨਾ, ਕੁਛ ਨਹੀਂ ਹੁੰਦਾ। ਇਲਾਇਚੀ ਤਾਂ ਅਸੀਂ ਤਾਂ ਪਾਉਣੀ ਜੇ ਥੋੜਾ ਸਿਰ ਦੁਖਦਾ। ਬਾਕੀ ਸਾਰਾ ਸਮਾਨ ਆਈ ਆ, ਫਿਰ ਕੱਲੀ ਇਲਾਇਚੀ ਪਾ। ਓਹੋ,
ਅਟੜੀ।
ਭੁੱਜੇ ਗਿਆ ਤੀ ਇਹ। ਇੱਕ ਚਮਚਾ ਹੀ ਪਾਉਣਾ ਜਮੈਣ,
ਇੱਕ ਚਮਚਾ ਪਾਉਣਾ ਦੇਸੀ ਜਮੈਣ ਦਾ। ਲਓ,
ਇੱਕੋ ਚਮਚਾ ਪਾਉਣਾ ਹਲਦੀ। ਹਲਦੀ ਮੈਂ ਥੋੜਾ ਜਿਹਾ ਹੋਣਾ ਰੱਖ ਲੈਂਦੀ ਹੁੰਦੀ ਹਾਂ। ਬਸ ਇਹਨੂੰ ਰਲਾ ਲੈਣਾ।
ਇੱਕ ਚਮਚਾ ਹਲਦੀ ਦਾ,
ਸ਼ੱਕਰ ਫਿਰ ਇੱਕ ਚਮਚਾ ਪਾਉਣੀ ਆ ਸ਼ੱਕਰ।
ਇੱਕ ਚਮਚਾ ਪਾਉਣਾ।
ਸ਼ੱਕਰ ਜਦ ਪਾਉਣੀ ਜਦ ਜਮੀ ਥੱਲੇ ਲਾਉਣਾ, ਠੰਡਾ ਹੋ ਜਾਵੇ।
ਸੋ ਇਹ ਚੀਜ਼ਾਂ
ਬਸ ਹੁਣ ਸ਼ਾਮ ਨੂੰ ਬਣ ਜਾਂਦੀ ਹੈ, ਸਵੇਰੇ ਇੱਕ ਚਮਚਾ ਬਚ ਜਾਂਦਾ, ਚਾਹ ਨਾਲ ਵੀ ਖਾ ਲੈਂਦੇ ਆ। ਇਹ ਖਾਣੀ ਦੁੱਧ ਨਾਲ ਰਾਤ ਨੂੰ, ਜੇ ਤੁਸੀਂ ਦੁੱਧ ਰਾਤ ਨੂੰ ਦੁੱਧ ਨਾਲ ਖਾ ਲਓ, ਦਿਨੇ ਖਾਣੀ ਹੈ ਤਾਂ ਚਾਹ ਨਾਲ, ਸਾਜਰੇ ਚਾਹ ਨਾਲ ਪੀ ਲਓ।
ਇਹਦੇ ਨਾਲ ਮੈਨੂੰ ਇੰਨਾ ਕੁ ਆਰਾਮ ਰਿਹਾ ਢੂਹੀ ਮਣਕਿਆਂ ਦੇ ਦਰਦ ਦਾ, ਤੁਸੀਂ ਮੰਨਣਾ ਨਹੀਂ ਹੈਗਾ। ਐਨ ਚੰਗੀ ਤਰ੍ਹਾਂ ਰਲਾ ਲਓ ਇਹਨੂੰ। ਹੈਂ,
ਹਾਂ, ਐਨ ਭੁੰਨ ਹੋ ਜਵੇ, ਸਮੈਲ ਆਉਣ ਲੱਗ ਜਵੇ। ਅੱਜ ਤਾਂ ਮੈਂ ਲੌਂਗ ਤੋੜਨੇ ਭੁੱਲ ਗਈ, ਨਹੀਂ ਤਾਂ ਮੈਂ ਤੋੜ ਕੇ ਪਾ ਦਿੰਦੀ ਹਾਂ।
ਉਹ ਤੋੜ ਲਓ ਇਹਨੂੰ, ਕੁੱਟ ਲਓ ਚਾਹੇ।
ਹੂੰ, ਉਹ ਆਪਦੀ ਮਰਜ਼ੀ ਹੈ, ਪਰ ਜ਼ਿਆਦਾ ਚੂਰਾ ਨਹੀਂ ਕਰਨਾ, ਫਿਰ ਅਸਰ ਕੋਈ ਨਹੀਂ। ਜਿਵੇਂ ਹੱਥ ਨਾਲ ਦੋ ਟੋਟੇ ਕਰ ਲਓ ਬਸ ਐਂ। ਅੱਜ ਮੈਂ ਟੋਟੇ ਕਰਨੇ ਭੁੱਲ ਗਈ। ਆਹ ਕਿੰਨੀ ਸੋਹਣੀ ਸਮੈਲ ਆਉਣ ਲੱਗ ਗਈ।
ਹਾਂ,
ਹੁਣ ਜਮੀ ਇਹਨੇ ਪੰਜੀਰੀ ਬਣ ਜਾਣੀ ਬਸ।
ਇਹ ਪਹਿਲੇ ਦਿਨ ਤਾਂ ਤੈਂ ਵੀ ਖਾਧੀ ਆ।
ਹਾਂ, ਮੈਂ ਰੋਜ਼ ਅੱਧਾ ਚਮਚਾ ਖਾ ਲੈਂਦੀ ਹਾਂ ਰੋਜ਼ ਹੀ ਮੈਂ ਵੀ। ਅੱਛਾ, ਕਾੜੇ ਵਰਗੀ ਸਮੈਲ ਆਉਂਦੀ ਜਿਵੇਂ ਆਪਾਂ ਕਾੜਾ ਬਣਾਉਂਦੇ ਹਾਂ।
ਤੇ ਮੰਨ ਲਓ ਦਰਦ, ਹਾਂ, ਦਰਦ ਵਾਸਤੇ ਬਹੁਤ ਵਧੀਆ ਚੀਜ਼ ਆ।
ਕੋਈ ਵੀ।
ਮੱਠੀ ਮੱਠੀ ਅੱਗ ਤੇ ਭੁੰਨਣਾ।
ਹਾਂ, ਬਸ ਬਾਹਲਾ ਨਹੀਂ ਸੇਕਣੀ, ਕਾਹਲੀ ਨਹੀਂ ਕਰਨੀ, ਫਿਰ ਕੌੜੀ ਹੋ ਜਾਣਾ ਉਹਨੇ ਬਸ।
ਲਓ ਜੀ, ਸ਼ੱਕਰ।
ਸ਼ੱਕਰ ਬਾਅਦ ਚ ਪਾਉਣਾ, ਥੱਲੇ ਲਾ ਲਈ, ਨਹੀਂ ਤਾਂ ਫਿਰ ਇਹਨੇ ਚਿਪ ਉਹ ਚਾਸ਼ਣੀ ਜਿਹੀ ਬਣ ਜਾਣਾ, ਚਿਪਕ ਜਾਣਾ। ਠੰਡ ਮਾੜਾ ਜਿਹਾ ਠੰਡਾ ਨਰਮ ਜਿਹਾ ਹੋਏ ਤੇ ਪਾਉਣੀ ਆ, ਜਦ ਸਮਾਨ ਸਮੂਨ ਟਿਕਾਣੇ ਲਾ ਦੇਵੇ ਆਪਦਾ।
ਜਦ ਤੁਸੀਂ ਸਮਾਨ ਸਮੂਨ ਟਿਕਾਣੇ ਲਾਉਣਾ, ਜਦ ਉਹਦੀ ਠਰਜੀ ਫੁੱਟ ਜੂਗੀ। ਠਰਨੀ ਸੱਚ,
ਮਾੜਾ ਜਿਹਾ ਠੰਡਾ ਜਿਹਾ ਹੋ ਜੂ, ਫਿਰ ਆਏਂ ਜੀ ਜਦੇ ਪਾ ਦੇ, ਫਿਰ ਚਿਪਕ ਜੇ ਜਾਂਦਾ, ਗੁੜ ਜਿਹਾ ਬਣ ਜਾਣਾ।
ਠੰਡਾ ਜਿਹਾ ਹੋ ਜੂ ਮਾੜਾ ਜਿਹਾ।
ਮਾੜਾ ਜਿਹਾ ਹਵਾ ਜਿਹੀ ਨਿਕਲ ਜਾਵੇ ਬਸ, ਫਿਰ ਪਾ ਦੋ। ਫਿਰ ਆਏਂ ਆ, ਸ਼ੱਕਰ ਵੀ ਖੁਰਨੀ ਚਾਹੀਦੀ ਵਿੱਚ ਗਰਮ।
ਗਰਮ 'ਚ ਸ਼ੱਕਰ ਖੋਰਨੀ ਆ।
ਆਹੋ, ਜਾਣੀ ਕਿ ਜ਼ਿਆਦਾ ਗਰਮ ਨਾ ਪਾਓ, ਗੱਲ ਤਾਂ ਇਹ ਹੈ।
ਹੌਲੀ ਹੌਲੀ ਹੌਲੀ।
ਮਾੜੀ ਹੋਰ ਪਾ ਦਿੰਦੇ ਸ਼ੱਕਰ, ਮੈਂ ਵੱਧ ਰੱਖ ਦਿੰਦੀ ਹਾਂ ਵੀ ਚੱਲ ਮਿੱਠਾ ਹੁੰਦਾ ਐਨ ਬਣ ਗਈ ਪੰਜੀਰੀ ਵਰਗੀ।
ਲਓ,
ਸਵਾਦ ਵੀ ਇਹਦਾ ਐਨ ਪੰਜੀਰੀ ਵਾਂਗੂ ਆਉਂਦਾ।
ਬਹੁਤ ਜ਼ਿਆਦਾ ਵਧੀਆ ਚੀਜ਼ ਆ।
ਤਾਜ਼ੀ ਤਾਜ਼ੀ ਉਹ ਵਧੀਆ ਲੱਗਦੀ ਆ ਇਹ, ਠੰਡੀ ਤਾਂ ਡਲੀਆਂ 'ਚ ਬਣ ਜਾਂਦੀ ਹੈ।
ਹਾਂ, ਉਹ ਖੁਰਦੀ ਨਹੀਂ ਹੈਗੀ। ਇਹਦਾ ਮੂੰਹ 'ਚ ਪਾਓ, ਮਾੜਾ ਜਿਹਾ ਮੂੰਹ ਹਿਲਾਓ, ਜਿਵੇਂ ਆਪਾਂ ਗਰਾਰੇ ਕਰਦੇ ਹਾਂ, ਗੜ ਗੜ ਠੱਕ ਅੰਦਰ। ਬਸ ਡੇਲੀ ਇੰਨੀ ਕੁ ਤਿਆਰ ਕਰਦੀ ਹੁੰਦੀ ਆ ਮਾਂ ਤੇ ਮੇਰੇ ਵਾਸਤੇ ਇਹ।
ਜੇ ਜਾਣੀ ਕਿ ਵੱਧ ਵੀ ਬਣਾਈ ਹੈ ਤਾਂ ਉਹਨੂੰ ਗਰਮ ਕਰਕੇ ਖਾਓ, ਠੰਡੀ ਨਾ ਖਾਓ, ਠੰਡੀ ਲੰਘਦੀ ਨਹੀਂ।
ਲੌਂਗ ਤੁਸੀਂ ਚਾਹੇ ਜਿੰਨਾ ਮਰਜ਼ੀ ਛੋਟਾ ਕਰ ਲਓ, ਪਰ ਜ਼ਿਆਦਾ ਬਰੀਕ ਨਹੀਂ ਕਰਨਾ।
ਬਸ ਸ਼ੱਕਰ ਉੱਪਰ ਨਹੀਂ ਪਾਉਣੀ, ਫਿਰ ਚਾਹ ਉਹ ਬਣ ਜਾਣੀ ਹੈ, ਇਹ ਕੀ ਉਹਨੇ ਚਾਹਣੀ ਜੀ, ਫਿਰ ਤਾਂ ਉਹਨੇ ਚਿਪਕ ਜਾਣਾ।
ਚਾਣੀ ਲੈ ਕੱਢ ਲਾ ਕੌਲੀ 'ਚ।
ਬਸ ਫਿਰ ਇਹ ਖਾਣੀ ਹੋਣੀ, ਮੈਂ ਕਿਹਾ ਰਲਾ ਲਾਂ ਚੰਗੀ ਤਰ੍ਹਾਂ।
ਨਾ ਮੈਂ ਕੌਲੀ 'ਚ ਪਾ ਕੇ ਰਲਾ ਲਾ, ਇਹ ਰਹਿਣ ਤਾਂ।
ਸੋ ਲਓ ਜੀ ਫਰੈਂਡਸ, ਖਾ ਕੇ ਦੇਖਿਓ ਜਿਨ੍ਹਾਂ ਦੇ ਦਰਦ ਹੁੰਦੇ ਨੇ, ਦੇਸੀ ਚੀਜ਼ ਹੈ ਕੋਈ।
ਬਸ ਘੋਲੇ ਆ, ਅਸਰ ਤਾਂ ਬਥੇਰਾ ਘੋਲ ਆ। ਚਲੋ ਕਹਿੰਦਾ ਸਾਡਾ ਪਰੇ ਇੱਕ ਚਮਚਾ ਕਿਹੜਾ ਬਣਾਉ ਰੋਜ਼ ਇੱਥੇ। ਨਹੀਂ ਵੀ ਰੋਜ਼ ਬਣਦੀ, ਥੋੜੀ ਜਿਹੀ ਇਕੱਠੀ ਬਣਾ ਲਓ, ਪਰ ਜਾਣੀ ਕਿ ਸੱਜਰੀ ਹੋ ਜੇ ਰੋਜ਼ ਖਾਵਾਂਗੇ। ਮੇਰੇ ਜਾੜਾਂ ਜੂੜਾਂ ਚੋਂ ਪਾਣੀ ਹਟ ਗਿਆ ਇਹਦੇ ਨਾਲ, ਦੁਖਣ ਮੂੰਹ ਚੋਂ ਜਿਹੜੇ ਉਹ ਦੁਖਣ ਤੋਂ ਘਟ ਗਈ।
ਹੂੰ ਲੈ ਚਲੀਏ ਆ ਤਾਂ ਉਹਦੇ ਫਿਰ
ਹੂੰ ਤੁਸੀਂ ਤਾਂ ਕਹਿੰਦੇ ਰਹਿਣ ਦੋ, ਕੱਲ ਵੀ ਆਕਣੇ ਬਸ ਰੋਟੀ ਰੋਟੀ ਜ਼ਿਆਦਾ ਖਾ ਲਈ।
ਸਵਾਹ ਬਣ ਗਈ ਆਪਣੀ ਦੇਸੀ ਦਵਾਈ, ਦੇਸੀ ਨੁਕਤਾ ਘਰ ਦਾ
ਵੀ ਬਣਾਈਏ ਪੂਰਾ ਉਹ ਕਰੀਏ ਐਕਸਰਸਾਈਜ਼। ਕੱਲ ਵੀ ਨਹੀਂ ਕਰੀ, ਅੱਜ ਵੀ ਨਹੀਂ ਕਰੀ ਸਾਰਾ ਦਿਨ।
ਐਕਸਰਸਾਈਜ਼।
ਸਾਡਾ ਬੱਚਾ ਫੋਨ ਤੇ ਚੰਬੜਿਆ ਹੋਇਆ ਦੇਖੋ, ਚਿਚੜੀ ਬਣਿਆ ਪਿਆ ਬਿਲਕੁਲ। ਛਪੀਆਂ ਦੇਖ ਦੇਖ ਕੇ ਮੰਮਾ ਨੂੰ ਦੱਸਦਾ।
ਆਹ ਦੇਖੋ ਐਨ ਜਮਾ ਤੇ।
ਮਤਲਬ ਇਹ ਮੈਂ ਮੈਂ।
ਸੋਹਣੀ ਕਿੰਨੀ ਲੱਗਦੀ ਆ।